Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ Kabaddi365.com ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਕਬੱਡੀ ਦੇ ਵੱਖੋ-ਵੱਖ ਪਲੇਅਰਾਂ ਨਾਲ ਜਾਂ ਕਬੱਡੀ ਦੀਆਂ ਜੁੜੀਆਂ ਹੋਈਆਂ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ। ਤੁਹਾਨੂੰ ਰਿਕੁਐਸਟ ਹੈ ਕਿ ਤੁਸੀਂ ਕਿਹੜੇ-ਕਿਹੜੇ ਪਲੇਅਰਸ ਨਾਲ interview ਚਾਹੁੰਦੇ ਹੋ, ਉਹ ਕਮੈਂਟ ਬਾਕਸ ਜ਼ਰੂਰ ਲਿਖੋ। ਔਰ ਅੱਜ ਅਸੀਂ ਜਿਸ ਪਲੇਅਰ ਦਾ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਇਸ ਖਿਡਾਰੀ ਦਾ ਨਾਮ ਹੈ gaggi mallah। ਆਓ ਇਹਨਾਂ ਨਾਲ ਕਬੱਡੀ ਦੇ ਬਾਰੇ 'ਚ ਕੁਝ ਗੱਲਾਂ ਕਰਦੇ ਹਾਂ। ਗੱਗੀ, ਸਵਾਗਤ ਹੈ ਜੀ Kabaddi365 ਤੇ ਤੁਹਾਡਾ।
Thank you ਜੀ।
ਤੁਹਾਡੇ ਤੋਂ ਜਾਨਣਾ ਚਾਹੂੰਗਾ ਬ੍ਰਦਰ ਮੈਂ ਕਿ ਜਿਵੇਂ ਸਭ ਤੋਂ ਪਹਿਲਾ ਸਵਾਲ ਸਾਡਾ ਹਮੇਸ਼ਾ ਸਾਰੇ ਪਲੇਅਰਾਂ ਲਈ ਇਹੀ ਹੁੰਦਾ ਕਿ ਕਬੱਡੀ ਦੇ ਨਾਲ ਜੁੜਨ ਦਾ ਕਾਰਨ ਕੀ ਬਣਿਆ, ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਤੁਸੀਂ ਕਬੱਡੀ ਵੱਲ ਕਿਉਂ ਆ ਗਏ।
ਹਾਂਜੀ, ਕਬੱਡੀ ਦੇ ਨਾਲ ਇੱਦਾਂ ਹੀ ਸਾਡੇ ਘਰ ਦੇ ਨਾਲ ਹੀ ਗਰਾਊਂਡ ਆ, ਉੱਥੇ ਜਾਂਦੇ ਹੁੰਦੇ ਸੀਗੇ, ਸੁਬਾਹ ਸ਼ਾਮ ਉੱਥੇ ਚੱਲ ਜਾਣਾ।
ਹੂੰ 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 ਹੂੰ
ਦੇਖੇ ਉੱਥੇ ਮਿਹਨਤ ਕਰਨ ਲੱਗ ਗਏ, ਸਰੀਰ ਦਾ ਸ਼ੌਂਕ ਪੈ ਗਿਆ, ਹੌਲੀ ਹੌਲੀ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ।
ਹੂੰ ਹੂੰ ਹੂੰ
ਜਦੋਂ ਕਿ ਪਤਾ ਲੱਗਿਆ ਵੀ ਖੇਡਣ ਲੱਗ ਗਏ, ਵਧੀਆ ਖੇਡਣ ਲੱਗ ਗਏ, ਘਰਦਿਆਂ ਨੂੰ ਪਤਾ ਲੱਗਿਆ, ਮੰਮੀ ਹੁਣੀ, ਭਰਾ ਆਪਣੇ ਪਹਿਲਾਂ ਤੋਂ ਸ਼ੌਂਕ ਸੀ, ਮੇਰੇ ਭਰਾ ਵੱਡੇ ਭਰਾ ਨੂੰ ਸਭ ਤੋਂ ਜ਼ਿਆਦਾ ਸ਼ੌਂਕ ਸੀ ਕਬੱਡੀ ਦਾ, ਅਤੇ ਉਸ ਨੇ ਜ਼ਿਆਦਾ ਸਪੋਰਟ ਕੀਤੀ, ਯਾਨੀ ਕਿ ਖੇਡਣ ਲੱਗੇ।
ਹੂੰ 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 ਹੂੰ
ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ, ਲੋਕ ਆ ਕੇ ਘਰੇ ਡੈਡੀ ਹੁਣਾਂ ਨੂੰ ਦੱਸਣ ਲੱਗੇ ਵੀ ਤੁਹਾਡਾ ਮੁੰਡਾ ਵਧੀਆ ਖੇਡਦਾ ਵਾ, ਤਾਂ ਉਹਨਾਂ ਨੇ ਸਪੈਸ਼ਲੀ ਇੱਧਰ ਨੂੰ ਟ੍ਰੇਨਡ ਕੀਤਾ ਵੀ ਤੁਸੀਂ ਵੀ ਕਬੱਡੀ ਖੇਡਣੀ ਆ।
ਹੂੰ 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 ਖੇਡਣੀ ਹੈ ਕਬੱਡੀ। ਅੱਛਾ, ਫਿਰ ਪਿੰਡ ਲੈਵਲ ਤੋਂ ਹੀ ਮਤਲਬ ਤੁਸੀਂ ਕਬੱਡੀ, ਸਕੂਲ ਦੇ ਵਿੱਚ ਵੀ ਤੁਸੀਂ ਕਬੱਡੀ ਖੇਡਦੇ ਸੀ ਫਿਰ ਸ਼ੁਰੂਆਤੀ ਦੌਰ 'ਚ ਜਾਂ ਨਹੀਂ?
ਹਾਂਜੀ, ਮੈਂ ਸਕੂਲ ਦੇ ਵਿੱਚ ਖੇਡਦੇ ਸੀਗੇ ਜੀ, ਅਤੇ ਮੈਂ ਜਿੱਦਾਂ ਮਾਣੂਕੇ ਸਕੂਲ ਪੜ੍ਹਾ, ਉੱਥੇ ਨੈਸ਼ਨਲ ਸਟਾਈਲ ਕਬੱਡੀ ਖੇਡਦਾ ਸੀ।
ਹੂੰ
ਸ਼ੌਂਕ ਮੈਨੂੰ ਸ਼ੁਰੂ ਤੋਂ ਹੀ ਸੀਗਾ, ਯਾਨੀ ਕਿ ਉੱਦਾਂ ਜਦੋਂ ਪਤਾ ਲੱਗਿਆ ਵੀ ਵਧੀਆ ਗੁਣ ਹੈਗਾ ਮੇਰੇ 'ਚ, ਵੀ ਇੱਧਰ ਨੂੰ ਵਰਤੀਏ, ਤਾਂ ਘਰਦਿਆਂ ਨੇ ਵੀ ਫੋਰਸ ਕੀਤਾ ਵੀ ਤੂੰ ਕਬੱਡੀ ਖੇਡ ਸਕਦਾ, ਖੇਡ।
ਹੂੰ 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 ਹਾਂ ਹਾਂ
ਆਪ ਨੂੰ ਸ਼ੌਂਕ ਹੋਇਆ ਵੀ ਠੀਕ ਆ, ਵਧੀਆ ਗੇਮ ਆ, ਨਾ ਬਣਦਾ ਹੌਸਲਾ ਹੁੰਦਾ ਜਦੋਂ ਲੋਕੀ ਆ ਕੇ ਕਹਿੰਦੇ ਆ ਵੀ ਠੀਕ ਆ, ਅਤੇ ਕਬੱਡੀ ਖੇਡਣੀ।
ਹੂੰ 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 ਤੇ ਗੱਗੀ, ਪਰਿਵਾਰ 'ਚ ਫਿਰ ਕੌਣ ਕੌਣ ਨੇ ਜਿਨ੍ਹਾਂ ਨੇ ਤੁਹਾਨੂੰ ਇਸ ਚੀਜ਼ ਲਈ ਮਤਲਬ ਹੌਸਲਾ ਦਿੱਤਾ ਕਬੱਡੀ ਖੇਡਣ ਦੇ ਲਈ?
ਪਰਿਵਾਰ 'ਚ ਦੀ ਸਾਰੇ ਪਰਿਵਾਰ ਨੇ ਬਹੁਤ ਜ਼ਿਆਦਾ ਹੌਸਲਾ ਦਿੱਤਾ।
ਹੂੰ ਹੂੰ ਹੂੰ
ਕਦੇ ਕੋਈ ਇੱਦਾਂ ਮਹਿਸੂਸ ਇੱਕ ਵਾਰੀ ਵੀ ਨਹੀਂ ਇੱਦਾਂ ਹੋਇਆ ਵੀ ਤੂੰ ਕਬੱਡੀ ਨਾ ਖੇਡ।
ਹਾਂ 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 ਹਾਂ
ਸਾਰਿਆਂ ਨੇ ਕਿਹਾ ਜੋ ਵੀ ਤੈਨੂੰ ਚਾਹੀਦੀ ਆ ਖੁਰਾਕ, ਜਿੱਦਾਂ ਵੀ ਅਸੀਂ ਹਾਸਲ ਕਰਾਂਗੇ, ਪਰ ਤੂੰ ਕਬੱਡੀ ਖੇਡ, ਪਿੰਡ ਦਾ ਨਾਂ, ਘਰ ਦਾ ਨਾਂ ਰੋਸ਼ਨ ਕਰ।
ਹਾਂ ਹਾਂ ਹਾਂਜੀ ਹਾਂਜੀ।
ਅਤੇ ਮੇਰੇ ਵੱਡੇ ਭਰਾ ਨੇ ਸਭ ਤੋਂ ਜ਼ਿਆਦਾ ਯਾਨੀ ਕਿ ਮੈਨੂੰ ਇੱਧਰ ਇੱਥੇ ਤੱਕ ਆਉਣ 'ਚ ਸਹਾਇਤਾ ਕੀਤੀ ਆ।
ਤੇ ਅੱਛਾ ਅੱਛਾ ਅੱਛਾ, ਫਿਰ ਗੱਗੀ ਜਦੋਂ ਕਬੱਡੀ ਖੇਡਣੀ ਸ਼ੁਰੂ ਕਰਤੀ ਤੇ ਫਿਰ ਉਹ ਪਿੰਡ ਲੈਵਲ ਤੋਂ ਸ਼ੁਰੂ ਕੀਤੀ ਹੋਣੀ ਹੈ, ਫਿਰ ਪਿੰਡ ਦੀ ਟੀਮ 'ਚ ਹੀ ਖੇਡਦੇ ਸੀ ਜਾਂ ਫਿਰ ਕੋਈ ਕਿਸੇ ਹੋਰ ਪਿੰਡ 'ਚ ਜ਼ਿਆਦਾ ਖੇਡਦੇ, ਜਿੱਦਾਂ ਪਿੰਡ ਲੈਵਲ ਦੀ ਕਬੱਡੀ ਜਿਹੜੀ?
ਨਹੀਂ, ਮੇਰੇ ਪਿੰਡ ਦੀ ਟੀਮ ਮੇਥੋਂ ਪਹਿਲਾਂ ਖਤਮ ਹੋ ਚੁੱਕੀ ਸੀ, ਜਿਹੜੇ ਪਲੇਅਰ ਖੇਡਣੇ ਸੀ ਖੇਡ ਚੁੱਕੇ ਸੀਗੇ ਉਹ ਆਪਦੇ।
ਹੂੰ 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 ਹੂੰ
ਜਦੋਂ ਮੈਂ ਸਟਾਰਟ ਕੀਤੀ ਆ, ਉਦੋਂ ਸਾਡੇ ਪਿੰਡ ਦਾ ਇੱਕ ਪਲੇਅਰ ਹੁੰਦਾ ਸੀ, ਹੁਣ ਨਹੀਂ ਹੈਗਾ ਦੁਨੀਆ 'ਚ, ਅਤੇ ਵਧੀਆ ਜੱਗਾ ਸੀਗਾ ਉਹਦਾ ਨਾਮ, ਬਹੁਤ ਪਿਆਰ ਕਰਦਾ ਸੀਗਾ।
ਹੂੰ ਹੂੰ ਹੂੰ
ਉਹਨੇ ਜ਼ਿਆਦਾ ਯਾਨੀ ਕਿ ਕੋਚਿੰਗ ਦਿੱਤੀ। ਉਦੋਂ ਬਾਅਦ ਦੇ ਵਿੱਚ ਹੌਲੀ ਹੌਲੀ ਸਟੈਪ ਬਾਈ ਸਟੈਪ, ਜਿਵੇਂ ਚੱਕਰ ਦੀ ਟੀਮ 'ਚ, ਫਿਰ ਮਾਣੂਕੇ, ਫਿਰ ਕਾਲੂ ਰਸੂਲਪੁਰ ਉਹਨਾਂ ਨੇ ਮੇਰੀ ਬਾਂਹ ਫੜੀ ਅਤੇ ਪਿੰਦੇ ਰਸੂਲਪੁਰ ਉਹਨਾਂ ਨੇ, ਜਿਨ੍ਹਾਂ ਨੇ ਮੈਨੂੰ ਨਾਲ ਖਿਡਾਉਣਾ ਸ਼ੁਰੂ ਕੀਤਾ, ਉਹ ਉਸ ਟਾਈਮ ਦੇ ਸਟਾਰ ਪਲੇਅਰ ਸੀਗੇ, ਅਤੇ ਮੈਂ ਉਹਨਾਂ ਨਾਲ ਖੇਡਿਆ 2-3 ਸਾਲ ਲਗਾਤਾਰ, ਫਿਰ ਯਾਨੀ ਕਿ ਉਹਨਾਂ ਨਾਲ ਖੇਡ ਕੇ ਮੇਰਾ ਨਾਮ ਬਣਿਆ।
ਹੂੰ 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 ਬਿਲਕੁਲ ਬਿਲਕੁਲ। ਤੇ ਅਕੈਡਮੀਆਂ ਦੇ ਵਿੱਚ ਵੀ ਤੁਸੀਂ ਪ੍ਰਦਰਸ਼ਨ ਕੀਤਾ, ਕਿਹੜੀਆਂ ਕਿਹੜੀਆਂ ਅਕੈਡਮੀਆਂ 'ਚ ਹੁਣ ਤੱਕ ਤੁਸੀਂ ਖੇਡੇ ਹੋ?
ਮੈਂ 3 ਸਾਲ ਪਹਿਲਾਂ ਲਗਾਤਾਰ ਖੇਡਿਆ ਹਰਜੀਤ ਤਲਵਾਰ ਕਬੱਡੀ ਕਲੱਬ ਜਗਰਾਉਂ, ਸੁਖਚੈਨ ਸਿੰਘ ਚੈਨੇ ਦੀ ਟੀਮ ਮੰਨੀ ਉਹ ਸਿੱਧਮ ਵਾਲੇ ਦੀ।
ਹੂੰ ਹਾਂ। ਹੂੰ ਹੂੰ ਹੂੰ
ਅਤੇ ਇਸ ਸਾਲ ਮੈਂ ਖੇਡਿਆ ਨਾਰਥ ਫੈਡਰੇਸ਼ਨ ਦੇ ਵਿੱਚ, ਨਵੀਂ ਬਣੀ ਸੀ ਟੀਮ ਬਾਬਾ ਫੁੱਲੂ ਪੀਰ ਜੀ ਰੌਣੀ, ਹਰਦੀਪ ਰੌਣੀ ਦੀ ਟੀਮ ਸੀਗੀ ਅਤੇ ਉਹ ਟੀਮ ਨੇ ਪ੍ਰਦਰਸ਼ਨ ਕੀਤਾ।
ਹਾਂ, ਹਾਂਜੀ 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 ਬਿਲਕੁਲ ਬਿਲਕੁਲ। ਤੇ ਫਿਰ gaggi, ਉਹੀ ਸਵਾਲ ਅਸੀਂ ਬਹੁਤ ਸਾਰੇ ਪਲੇਅਰਾਂ ਨੂੰ ਇਹ ਵੀ ਪੁੱਛਦੇ ਹਾਂ ਕਿ ਤੁਸੀਂ ਉੱਥੇ ਕਬੱਡੀ ਖੇਡੇ ਹੋ ਔਰ ਹੁਣ ਤੁਸੀਂ New Zealand ਆਏ ਹੋ, ਇੱਥੇ New Zealand ਤੁਸੀਂ ਕਿਵੇਂ ਆਏ ਹੋ ਔਰ ਕਿਹਨੇ ਤੁਹਾਨੂੰ ਇੱਥੇ ਇਨਵਾਈਟ ਕੀਤਾ?
ਹਾਂਜੀ,
ਔਰ ਦੂਸਰੀ ਗੱਲ, ਇੱਥੋਂ ਦੀ ਕਬੱਡੀ ਤੇ ਉੱਥੋਂ ਦੀ ਕਬੱਡੀ 'ਚ ਕੀ ਫਰਕ ਮਹਿਸੂਸ ਕਰਦੇ ਹੋ?
New Zealand ਜੀ ਇੱਥੇ ਗੋਪੇ ਭਾਜੀ ਹੁਣਾਂ ਨੇ ਮੈਚ ਦੇਖੇ ਸਾਰਿਆਂ ਨੇ, ਗੋਲਡੀ ਭਾਜੀ ਹੁਣਾਂ ਨੇ ਅਤੇ ਅਮਰਤ ਚੀਮੇ ਨੂੰ ਕਿਹਾ ਪਲੇਅਰ ਸਿਲੈਕਟ ਕਰਨ ਲਈ ਵੀ ਜੋ ਤੁਹਾਨੂੰ ਪਲੇਅਰ ਵਧੀਆ ਲੱਗਦਾ ਵਾ, ਬਾਹਰ ਨਾ ਗਿਆ ਹੋਵੇ।
ਹੂੰ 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 ਹੂੰ
ਉਹਨਾਂ ਨੇ ਯਾਨੀ ਕਿ ਮੇਰਾ ਨਾਮ ਲਿਆ ਅਤੇ ਭਾਜੀ ਹੁਣਾਂ ਨੇ ਮੈਨੂੰ ਇੱਥੇ ਸੱਦਿਆ, ਗੋਪੇ ਭਾਜੀ, ਗੋਲਡੀ ਭਾਜੀ ਹੁਣਾਂ ਨੇ ਸਿਲੈਕਟ ਕੀਤਾ।
ਹੂੰ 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 ਤੇ ਫਿਰ ਫਰਕ ਕੀ ਮਹਿਸੂਸ ਕਰਦੇ ਹੋ ਇੱਥੋਂ ਦੀ ਕਬੱਡੀ ਤੇ ਉੱਥੋਂ ਦੀ ਕਬੱਡੀ?
ਫਰਕ ਜੀ ਬਹੁਤ ਜ਼ਿਆਦਾ ਫਰਕ ਆ ਜੀ, ਜਿੱਦਾਂ ਸੋਚ ਕੇ ਆਏ ਸੀਗੇ ਵੀ ਇੱਥੇ ਘਾਹ 'ਤੇ ਖੇਡਣੀ, ਉੱਥੇ ਮਿੱਟੀ 'ਤੇ ਖੇਡਣੀ ਆ, ਕਬੱਡੀ ਦਾ ਫਰਕ ਆ।
ਹੂੰ
ਚਲੋ ਬੈਟਰ ਆ ਵੀ ਇੱਕ ਅੱਧਾ ਮੈਚ ਪਹਿਲਾਂ ਇੱਦਾਂ ਹੁੰਦਾ ਵਾ, ਪਰ ਮੈਂ ਜਾਫੀ ਕਰਕੇ ਗਰਾਊਂਡਾਂ 'ਚ ਗਿੱਲੀਆਂ ਸੀਗੀਆਂ, ਮੀਂਹ ਪੈਂਦੇ ਰਹੇ, ਥੋੜ੍ਹਾ ਜਿਹਾ ਲੱਗਿਆ ਮਹਿਸੂਸ, ਪਰ ਘਾਹ 'ਤੇ ਖੇਡਣਾ ਹੈ ਤਾਂ ਥੋੜ੍ਹਾ ਜਿਹਾ ਫਰਕ ਆ ਮਿੱਟੀ ਨਾਲ।
ਹੂੰ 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 ਤੇ ਇੱਥੇ ਫਿਰ ਕਿਹੜੇ ਕਿਹੜੇ ਮੈਚ ਜਿਹੜੇ, ਕਿਹੜੇ ਕਿਹੜੇ ਟੂਰਨਾਮੈਂਟ ਤੁਸੀਂ ਵਧੀਆ ਖੇਡੇ ਆ ਜਿਨ੍ਹਾਂ ਮਤਲਬ ਤੁਸੀਂ ਚੰਗਾ ਪ੍ਰਦਰਸ਼ਨ ਕੀਤਾ?
ਇੱਥੇ ਜੀ ਮੈਂ ਤਕਰੀਬਨ ਸਾਰੇ ਟੂਰਨਾਮੈਂਟ ਹੀ ਲਗਭਗ ਵਧੀਆ ਖੇਡਿਆ ਵਾਂ ਅਤੇ ਤਿੰਨਾਂ ਟੂਰਨਾਮੈਂਟਾਂ 'ਤੇ ਮੈਂ ਬੈਸਟ ਵੀ ਰਿਹਾ ਵਾਂ ਅਤੇ ਯਾਨੀ ਕਿ ਜ਼ਿਆਦਾ ਵਧੀਆ ਖੇਲਿਆ, ਪ੍ਰਦਰਸ਼ਨ ਤਕਰੀਬਨ ਸਾਰੇ ਟੂਰਨਾਮੈਂਟਾਂ 'ਤੇ ਵਧੀਆ ਰਿਹਾ ਵਾ।
ਹੂੰ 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 ਜੀ ਜੀ। ਤੇ ਅੱਛਾ ਫਿਰ gaggi, ਜਿਹੜਾ ਇੱਥੋਂ ਦਾ ਰਹਿਣ ਬਹਿਣ ਹੈ, ਇੱਥੇ ਆਏ ਹੋ New Zealand 'ਚ, ਯਾਨੀ ਇੱਕ ਵਿਦੇਸ਼ ਦੇ ਵਿੱਚ, ਇੱਥੋਂ ਦੇ ਜਿਹੜਾ ਮਾਹੌਲ ਹੈ ਉਹਦੇ 'ਚ ਕਿਵੇਂ ਲੱਗ ਰਿਹਾ ਤੁਹਾਨੂੰ? ਤੁਹਾਨੂੰ ਚੰਗਾ ਲੱਗਦਾ ਜਾਂ ਕਿਹੋ ਜਿਹਾ ਹੈਗਾ ਮਾਹੌਲ?
ਬਹੁਤ ਵਧੀਆ ਲੱਗ ਰਿਹਾ ਜੀ ਇੱਥੋਂ ਦਾ ਮਾਹੌਲ ਦੇਖ ਕੇ।
ਹਾਂ ਹਾਂ ਹਾਂ
ਅਸੂਲ ਆ ਜ਼ਿੰਦਗੀ ਦੇ ਵਿੱਚ, ਰੂਲਾਂ 'ਤੇ ਜ਼ਿੰਦਗੀ ਚੱਲਦੀ ਆ। ਵਧੀਆ ਦੇਸ਼ ਆ ਪੂਰਾ, ਮੌਸਮ ਬਹੁਤ ਵਧੀਆ ਵਾ ਅਤੇ ਬਹੁਤ ਵਧੀਆ ਲੱਗਿਆ।
ਹੂੰ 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 ਤੇ ਘੁੰਮ ਫਿਰ ਲਏ ਹੋ ਵੈਸੇ ਆਸੇ ਪਾਸੇ ਸਾਰੇ?
ਘੁੰਮ ਫਿਰ ਲਏ ਬਹੁਤ ਲਏ ਜੀ, ਘੁੰਮ ਫਿਰ ਪੂਰਾ ਦੇਖਿਆ ਸ਼ਹਿਰ, ਬਹੁਤ ਖੂਬਸੂਰਤ ਆ ਦੇਸ਼।
ਹਾਂ। ਠੀਕ ਠੀਕ।
ਅਤੇ
ਤੇ ਅੱਛਾ gaggi, ਕੋਈ ਇਹੋ ਜਿਹੀ ਕੋਈ ਗੱਲ ਸਾਂਝੀ ਕਰਨੀ ਚਾਹੋਗੇ ਸਾਡੇ ਦਰਸ਼ਕਾਂ ਨਾਲ ਜਿਹੜੀ ਤੁਹਾਡੇ ਦਿਲ 'ਚ ਹੋਵੇ?
ਦਿਲ 'ਚ ਗੱਲ ਇਹੀ ਆ, ਜੋ ਵੀ ਆਪਾਂ ਕੰਮ ਕਰਦੇ ਹਾਂ ਅਤੇ ਚਾਹੇ ਕੰਮ ਆ, ਚਾਹੇ ਪੜ੍ਹਾਈ ਆ, ਚਾਹੇ ਕਿਸੇ ਖੇਡ ਵੱਲ ਨੂੰ ਆ, ਮਿਹਨਤ ਆਪਾਂ ਨੂੰ ਕਰਨੀ ਜ਼ਰੂਰੀ ਆ।
ਹਾਂਜੀ। ਹਾਂ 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 ਜੀ।
ਸਟਰਗਲ ਕਰਾਂਗੇ ਤਾਂ ਕਾਮਯਾਬ ਹੋਵਾਂਗੇ।
ਹੂੰ
ਜੇ ਆਪਾਂ ਨੂੰ ਕੋਈ ਗੋਡ ਗਿਫਟ ਮਿਲ ਵੀ ਗਿਆ ਅਤੇ ਉਹਨੂੰ ਸਾਂਭ ਕੇ ਰੱਖਣ ਲਈ ਵੀ ਮਿਹਨਤ ਕਰਨੀ ਆ।
ਹੂੰ
ਜੇ ਮਿਹਨਤ ਕਰਾਂਗੇ ਤਾਂ ਆਪਾਂ ਨੂੰ ਫਲ ਜ਼ਰੂਰ ਮਿਲੂਗਾ।
ਹੂੰ ਹੂੰ ਹੂੰ
ਵੀ ਜੋ ਵੀ ਆ ਕੰਮ, ਮਿਹਨਤ ਕਰਨੀ ਜ਼ਰੂਰੀ ਆ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ। ਇਸ ਉਮੀਦ ਨਾਲ ਕਿ ਅੱਗੇ ਵੀ ਤੁਸੀਂ ਵਧੀਆ ਪ੍ਰਦਰਸ਼ਨ ਕਰਦੇ ਰਹੋਗੇ।
Thank you.
ਸੋ ਦੋਸਤੋ, ਇਹ ਸੀ ਜੀ Gaggi Mallah, ਔਰ ਇਸ ਤਰ੍ਹਾਂ ਅਸੀਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਪਲੇਅਰਾਂ ਨਾਲ ਮਿਲਾਉਣਾ ਹੈ। ਤੁਸੀਂ ਕੀ ਚਾਹੁੰਦੇ ਹੋ ਕਿ ਕਿਹੜੇ-ਕਿਹੜੇ ਪਲੇਅਰਾਂ ਨਾਲ interview ਕੀਤੀ ਜਾਵੇ, ਇਸ ਵੀਡੀਓ ਦੇ ਕਮੈਂਟ ਬਾਕਸ ਜ਼ਰੂਰ ਲਿਖਣਾ। ਨਾਲ ਹੀ ਇਸ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ ਵੀ ਨਹੀਂ ਭੁੱਲਣਾ। ਸਾਡੇ ਨਾਲ ਇਸੇ ਤਰ੍ਹਾਂ ਜੁੜਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।